ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਮਾਨ ਕੈਬਨਿਟ ਦੇ ਵਿੱਚ ਜੋ ਲੰਘੇ ਦਿਨੀ ਫੇਰਬਦਲ ਹੋਇਆ ਸੀ, ਜਿਹੜੇ ਮੰਤਰੀਆਂ ਵੱਲੋਂ ਜਿਹੜੇ ਮੰਤਰੀਆਂ ਦੀ ਛੁੱਟੀ ਕਰ ਦਿੱਤੀ ਗਈ ਸੀ ਤੇ ਹੁਣ ਪੰਜਾਬ ਸਰਕਾਰ ਨੇ ਉਹਨਾਂ ਨੂੰ ਇੱਕ ਨੋਟਿਸ ਕੱਢ ਦਿੱਤਾ। ਨੋਟਿਸ ਦੇ ਵਿੱਚ ਕੀ ਹੈ, ਤੁਹਾਨੂੰ ਦੱਸਦੇ ਹਾਂ। ਨੋਟਿਸ ਦੇ ਵਿੱਚ ਇਹ ਹੈ ਕਿ ਉਹਨਾਂ ਨੂੰ ਜੋ ਕੋਠੀਆਂ ਸਰਕਟ ਹਾਊਸ ਦੇ ਵਿੱਚ ਦਿੱਤੀਆਂ ਹੋਈਆਂ ਸੀ, ਉਹ ਖਾਲੀ ਕਰਨ ਦਾ ਨੋਟਿਸ ਕੱਢ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚਾਰ ਮੰਤਰੀਆਂ ਦੀ ਲੰਘੇ ਦਿਨ ਛੁੱਟੀ ਕਰ ਦਿੱਤੀ ਸੀ ਮਾਨ ਦੀ ਵਜ਼ਾਰਤ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚ ਜੋੜੇ ਮਾਜਰਾ, ਬਲਕਾਰ ਸਿੰਘ, ਬ੍ਰਹਮ ਸ਼ੰਕਰ ਜਿੰਪਾ ਅਤੇ ਅਨਮੋਲ ਗਗਨ ਮਾਨ ਦੇ ਨਾਮ ਸ਼ਾਮਲ ਨੇ ਤੇ ਇਹਨਾਂ ਨੂੰ ਮੰਤਰੀ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ, ਅਸਤੀਫੇ ਲੈ ਲਏ ਗਏ ਸਨ ਅਤੇ ਨਵੇਂ ਪੰਜ ਮੰਤਰੀ ਬਣਾ ਦਿੱਤੇ ਗਏ ਸੀ। ਤੇ ਹੁਣ ਇਹ ਚਾਰ ਮੰਤਰੀਆਂ ਨੂੰ ਕੋਠੀ ਖਾਲੀ ਕਰਨ ਦੇ ਹੁਕਮ ਵੀ ਜਾਰੀ ਹੋ ਗਏ ਨੇ। ਨੋਟਿਸ ਪੰਜਾਬ ਸਰਕਾਰ ਵੱਲੋਂ ਕੱਢ ਦਿੱਤਾ ਗਿਆ, ਕਿਉਂਕਿ ਜੋ ਨਵੇਂ ਬਣੇ ਮੰਤਰੀ ਨੇ ਉਹਨਾਂ ਨੇ ਅਹੁਦੇ ਵੀ ਸੰਭਾਲ ਲਏ ਨੇ ਤੇ ਉਹਨਾਂ ਨੂੰ ਕੋਠੀਆਂ ਅਲਾਟ ਹੋਣਗੀਆਂ ਬਹੁਤ ਜਲਦ। ਜਿਹੜੇ ਮੰਤਰੀ ਉਹਨਾਂ ਨੂੰ ਕੋਠੀਆਂ ਅਲਾਟ ਹੋਣਗੀਆਂ ਤੇ ਇਹਨਾਂ ਤੋਂ ਕੋਠੀਆਂ ਖਾਲੀ ਕਰਵਾਉਣ ਲਈ ਪੰਜਾਬ ਸਰਕਾਰ ਨੇ ਨੋਟਿਸ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਲੰਘੇ ਦਿਨਾਂ ਦੇ ਵਿੱਚ ਜਿਹੜੇ ਚਾਰ ਮੰਤਰੀ ਸੀ ਮਾਨ ਦੀ ਵਜ਼ਾਰਤ ਦੇ ਵਿੱਚੋਂ ਬਾਹਰ ਕਰ ਦਿੱਤੇ ਗਏ ਸੀ ਅਤੇ ਨਵੇਂ ਪੰਜ ਮੰਤਰੀ ਸ਼ਾਮਲ ਕਰ ਲਏ ਗਏ ਸਨ। ਹਜੇ ਵੀ ਮੰਤਰੀਆਂ ਦੀ ਜਿਹੜੀ ਸੂਚੀ ਹੈ ਮੁੱਖ ਮੰਤਰੀ ਸਮੇਤ ਸੋਲਾਂ ਦੀ ਹੈ, ਇਸ ਤੋਂ ਪਹਿਲਾਂ ਪੰਦਰਾਂ ਮੰਤਰੀ ਸੀ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਮਾਨ ਸਰਕਾਰ ਬਣੀ ਨੂੰ ਹਜੇ ਢਾਈ ਸਾਲ ਦਾ ਸਮਾਂ ਹੋਇਆ, ਪਰ ਜਿੰਨੀ ਛੇਤੀ ਮੰਤਰੀ ਮਾਨ ਸਰਕਾਰ ਬਦਲ ਰਹੀ ਹੈ, ਹੁਣ ਤੱਕ ਕਿਸੇ ਵੀ ਸਰਕਾਰ ਵੱਲੋਂ ਇੰਨੇ ਜਲਦੀ ਮੰਤਰੀਆਂ ਦੀ ਬਦਲੇ ਨਹੀਂ ਕੀਤੇ ਗਏ। ਤੇ ਹੁਣ ਤੁਹਾਨੂੰ ਦੱਸ ਦਿੰਦੇ ਕਿ ਹੋਰ ਵੀ ਅਸਾਰ ਨੇ, ਜਲਦ ਦੋ ਜਾਂ ਇੱਕ ਜਾਂ ਦੋ ਮੰਤਰੀ ਹੋਰ ਨਵੇਂ ਲੱਗ ਸਕਦੇ ਨੇ, ਜੋ ਖਬਰਾਂ ਨਿਕਲ ਕੇ ਆਈਆਂ ਨੇ। ਜੋ ਹੁਣ ਵੱਡੀ ਖਬਰ ਤੁਹਾਨੂੰ ਫਿਰ ਦੱਸ ਦਿੰਦੇ ਆ ਕਿ ਮੰਤਰੀ ਜੋੜੇ ਮਾਜਰਾ ਸੀਗਾ ਜਿਹੜਾ, ਜਿਸ ਤੋਂ ਅਸਤੀਫਾ ਲਿਆ ਗਿਆ ਸੀ, ਅਤੇ ਜੋ ਮੰਤਰੀ ਅਨਮੋਲ ਗਗਨਮਾਨ ਸੀ ਉਸ ਤੋਂ ਅਸਤੀਫਾ ਲੈ ਲਿਆ ਗਿਆ ਸੀ। ਇਸ ਤੋਂ ਇਲਾਵਾ ਬਲਕਾਰ ਸਿੰਘ ਅਤੇ ਬ੍ਰਹਮ ਸ਼ੰਕਰ ਜਿੰਪੇ ਤੋਂ ਵੀ ਅਸਤੀਫਾ ਲੈ ਲਿਆ ਗਿਆ ਸੀ। ਤੇ ਹੁਣ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਨੋਟਿਸ ਜਾਰੀ ਕਰ ਇਹਨਾਂ ਨੂੰ ਕੋਠੀਆਂ ਖਾਲੀ ਕਰਵਾਉਣ ਦੇ ਲਈ ਅਤੇ ਜਲਦ ਇਹਨਾਂ ਨੂੰ ਕੋਠੀਆਂ ਖਾਲੀ ਕਰਨੀਆਂ ਪੈਣਗੀਆਂ ਅਤੇ ਨਵੇਂ ਮੰਤਰੀਆਂ ਨੂੰ ਕੋਠੀਆਂ ਅਲਾਟ ਹੋ ਸਕਦੀਆਂ ਨੇ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਮਾਨ ਕੈਬਨਿਟ ਦੇ ਵਿੱਚ ਜੋ ਲੰਘੇ ਦਿਨੀ ਫੇਰਬਦਲ ਹੋਇਆ ਸੀ, ਜਿਹੜੇ ਮੰਤਰੀਆਂ ਵੱਲੋਂ ਜਿਹੜੇ ਮੰਤਰੀਆਂ ਦੀ ਛੁੱਟੀ ਕਰ ਦਿੱਤੀ ਗਈ ਸੀ ਤੇ ਹੁਣ ਪੰਜਾਬ ਸਰਕਾਰ ਨੇ ਉਹਨਾਂ ਨੂੰ ਇੱਕ ਨੋਟਿਸ ਕੱਢ ਦਿੱਤਾ। ਨੋਟਿਸ ਦੇ ਵਿੱਚ ਕੀ ਹੈ, ਤੁਹਾਨੂੰ ਦੱਸਦੇ ਹਾਂ। ਨੋਟਿਸ ਦੇ ਵਿੱਚ ਇਹ ਹੈ ਕਿ ਉਹਨਾਂ ਨੂੰ ਜੋ ਕੋਠੀਆਂ ਸਰਕਟ ਹਾਊਸ ਦੇ ਵਿੱਚ ਦਿੱਤੀਆਂ ਹੋਈਆਂ ਸੀ, ਉਹ ਖਾਲੀ ਕਰਨ ਦਾ ਨੋਟਿਸ ਕੱਢ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚਾਰ ਮੰਤਰੀਆਂ ਦੀ ਲੰਘੇ ਦਿਨ ਛੁੱਟੀ ਕਰ ਦਿੱਤੀ ਸੀ ਮਾਨ ਦੀ ਵਜ਼ਾਰਤ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚ ਜੋੜੇ ਮਾਜਰਾ, ਬਲਕਾਰ ਸਿੰਘ, ਬ੍ਰਹਮ ਸ਼ੰਕਰ ਜਿੰਪਾ ਅਤੇ ਅਨਮੋਲ ਗਗਨ ਮਾਨ ਦੇ ਨਾਮ ਸ਼ਾਮਲ ਨੇ ਤੇ ਇਹਨਾਂ ਨੂੰ ਮੰਤਰੀ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ, ਅਸਤੀਫੇ ਲੈ ਲਏ ਗਏ ਸਨ ਅਤੇ ਨਵੇਂ ਪੰਜ ਮੰਤਰੀ ਬਣਾ ਦਿੱਤੇ ਗਏ ਸੀ। ਤੇ ਹੁਣ ਇਹ ਚਾਰ ਮੰਤਰੀਆਂ ਨੂੰ ਕੋਠੀ ਖਾਲੀ ਕਰਨ ਦੇ ਹੁਕਮ ਵੀ ਜਾਰੀ ਹੋ ਗਏ ਨੇ। ਨੋਟਿਸ ਪੰਜਾਬ ਸਰਕਾਰ ਵੱਲੋਂ ਕੱਢ ਦਿੱਤਾ ਗਿਆ, ਕਿਉਂਕਿ ਜੋ ਨਵੇਂ ਬਣੇ ਮੰਤਰੀ ਨੇ ਉਹਨਾਂ ਨੇ ਅਹੁਦੇ ਵੀ ਸੰਭਾਲ ਲਏ ਨੇ ਤੇ ਉਹਨਾਂ ਨੂੰ ਕੋਠੀਆਂ ਅਲਾਟ ਹੋਣਗੀਆਂ ਬਹੁਤ ਜਲਦ।
ਜਿਹੜੇ ਮੰਤਰੀ ਉਹਨਾਂ ਨੂੰ ਕੋਠੀਆਂ ਅਲਾਟ ਹੋਣਗੀਆਂ ਤੇ ਇਹਨਾਂ ਤੋਂ ਕੋਠੀਆਂ ਖਾਲੀ ਕਰਵਾਉਣ ਲਈ ਪੰਜਾਬ ਸਰਕਾਰ ਨੇ ਨੋਟਿਸ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਲੰਘੇ ਦਿਨਾਂ ਦੇ ਵਿੱਚ ਜਿਹੜੇ ਚਾਰ ਮੰਤਰੀ ਸੀ ਮਾਨ ਦੀ ਵਜ਼ਾਰਤ ਦੇ ਵਿੱਚੋਂ ਬਾਹਰ ਕਰ ਦਿੱਤੇ ਗਏ ਸੀ ਅਤੇ ਨਵੇਂ ਪੰਜ ਮੰਤਰੀ ਸ਼ਾਮਲ ਕਰ ਲਏ ਗਏ ਸਨ। ਹਜੇ ਵੀ ਮੰਤਰੀਆਂ ਦੀ ਜਿਹੜੀ ਸੂਚੀ ਹੈ ਮੁੱਖ ਮੰਤਰੀ ਸਮੇਤ ਸੋਲਾਂ ਦੀ ਹੈ, ਇਸ ਤੋਂ ਪਹਿਲਾਂ ਪੰਦਰਾਂ ਮੰਤਰੀ ਸੀ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਮਾਨ ਸਰਕਾਰ ਬਣੀ ਨੂੰ ਹਜੇ ਢਾਈ ਸਾਲ ਦਾ ਸਮਾਂ ਹੋਇਆ, ਪਰ ਜਿੰਨੀ ਛੇਤੀ ਮੰਤਰੀ ਮਾਨ ਸਰਕਾਰ ਬਦਲ ਰਹੀ ਹੈ, ਹੁਣ ਤੱਕ ਕਿਸੇ ਵੀ ਸਰਕਾਰ ਵੱਲੋਂ ਇੰਨੇ ਜਲਦੀ ਮੰਤਰੀਆਂ ਦੀ ਬਦਲੇ ਨਹੀਂ ਕੀਤੇ ਗਏ। ਤੇ ਹੁਣ ਤੁਹਾਨੂੰ ਦੱਸ ਦਿੰਦੇ ਕਿ ਹੋਰ ਵੀ ਅਸਾਰ ਨੇ, ਜਲਦ ਦੋ ਜਾਂ ਇੱਕ ਜਾਂ ਦੋ ਮੰਤਰੀ ਹੋਰ ਨਵੇਂ ਲੱਗ ਸਕਦੇ ਨੇ, ਜੋ ਖਬਰਾਂ ਨਿਕਲ ਕੇ ਆਈਆਂ ਨੇ। ਜੋ ਹੁਣ ਵੱਡੀ ਖਬਰ ਤੁਹਾਨੂੰ ਫਿਰ ਦੱਸ ਦਿੰਦੇ ਆ ਕਿ ਮੰਤਰੀ ਜੋੜੇ ਮਾਜਰਾ ਸੀਗਾ ਜਿਹੜਾ, ਜਿਸ ਤੋਂ ਅਸਤੀਫਾ ਲਿਆ ਗਿਆ ਸੀ, ਅਤੇ ਜੋ ਮੰਤਰੀ ਅਨਮੋਲ ਗਗਨਮਾਨ ਸੀ ਉਸ ਤੋਂ ਅਸਤੀਫਾ ਲੈ ਲਿਆ ਗਿਆ ਸੀ। ਇਸ ਤੋਂ ਇਲਾਵਾ ਬਲਕਾਰ ਸਿੰਘ ਅਤੇ ਬ੍ਰਹਮ ਸ਼ੰਕਰ ਜਿੰਪੇ ਤੋਂ ਵੀ ਅਸਤੀਫਾ ਲੈ ਲਿਆ ਗਿਆ ਸੀ। ਤੇ ਹੁਣ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਨੋਟਿਸ ਜਾਰੀ ਕਰ ਇਹਨਾਂ ਨੂੰ ਕੋਠੀਆਂ ਖਾਲੀ ਕਰਵਾਉਣ ਦੇ ਲਈ ਅਤੇ ਜਲਦ ਇਹਨਾਂ ਨੂੰ ਕੋਠੀਆਂ ਖਾਲੀ ਕਰਨੀਆਂ ਪੈਣਗੀਆਂ ਅਤੇ ਨਵੇਂ ਮੰਤਰੀਆਂ ਨੂੰ ਕੋਠੀਆਂ ਅਲਾਟ ਹੋ ਸਕਦੀਆਂ ਨੇ।